ਸਰਕਾਰ ਦੇ ਵੱਲੋਂ 5 ਲੱਖ ਰੁਪਏ ਦੀ ਗਰੰਟੀ ਦਿੱਤੀ ਜਾਏਗੀ ਤਾਂ ਦੱਸਦੀ ਹੈ ਕਿ ਪਿੰਡ ਬਟਾਲਾ ਕੋਟਲੀ ਭਾਨ ਸਿੰਘ ਵਿਖੇ ਸਰਬਸਮਤੀ ਨਾਲ ਬਣਾਇਆ ਗਿਆ ਸਰਪੰਚ 15 ਤਰੀਕ ਨੂੰ ਪੰਚਾਇਤੀ ਚੋਣਾਂ ਹੋ ਜਾਰੀਆਂ ਜਿਸ ਦੇ ਚੱਲਦੇ ਅੱਜ ਇਸ ਪਿੰਡ ਦਾ ਵਿੱਚ ਸਰਬਸਮਤੀ ਨਾਲ ਸਰਪੰਚ ਬਣਾਇਆ ਜਾਏਗਾ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ 5 ਲੱਖ ਦੀ ਗ੍ਰਾਂਟ ਦੇ ਨਾਮ ਵਜੋਂ ਦਿੱਤੀ ਜਾਏਗੀ ਉਹ ਗ੍ਰਾਂਟ ਪਿੰਡ ਦੇ ਕੰਮਾਂ ਵਾਸਤੇ ਲਗਾਈ ਜਾਏਗੀ ਬਟਾਲਾ ਦੇ ਪਿੰਡ ਕੋਟਲੀ ਪਾਸਿੰਗ ਵਿੱਚ ਵੀ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮ ਐਲ ਏ ਬਟਾਲਾ ਨੇ ਕੋਟਲੀ ਭਾਨ ਸਿੰਘ ਦੇ ਸਰਪੰਚ ਨੂੰ ਸਰੋਪਾ ਪਾ ਕੇ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲਾ ਦੀ ਲੋਕਾਂ ਨੂੰ ਅਤੇ ਨਾਲ ਹੀ ਸਰਪੰਚ ਨੂੰ ਕਿਹਾ ਕਿ ਤਕੜੇ ਹੋ ਕੇ ਕੰਮ ਕਰੋ ਅਤੇ ਆਪਣੇ ਪਿੰਡ ਵਾਸਤੇ ਸਰਪੰਚ ਨੇ ਵੀ ਕਿਹਾ ਕਿ ਸਰਪੰਚ ਜੋ ਜ਼ਿੰਮੇਵਾਰੀ ਮੇਰੇ ਪਿੰਡ ਦੇ ਲੋਕਾਂ ਨੇ ਮੈਨੂੰ ਲਈ ਹੈ ਮੈਂ ਪੂਰੀ ਮਾਨਤਾ ਦੇ ਨਾਲ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਦਿਨ ਰਾਤ ਹਾਜ਼ਰ ਹਾਂ ਸਰਪੰਚ ਜਗਤਿੰਦਰ ਸਿੰਘ ਟਿੰਕੂ ਕੋਟਲੀ ਭਾਨ ਸਿੰਘ ਬਟਾਲਾ ਦੇ ਵੱਲੋਂ ਵਾਦੀ ਕੀਤੇ ਗਏ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਹੋ ਤੁਸੀਂ ਸੁਣੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਬਹੁਤ-ਬਹੁਤ ਭਗਵੰਤ ਮਾਨ ਸਿੰਘ ਜੀ ਆਪ ਜੀ ਸਰਕਾਰ ਦਾ ਧੰਨਵਾਦ ਕਰਦਾ ਹਾਂ ਐਮਐਲਏ ਸ੍ਰੀ ਕਲਸੀ ਜੀ ਦਾ ਹਲਕਾ ਬਟਾਲਾ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ಗ್ರಾಮ ਪੰਚਾਇਤ ਗੋੜੀ ਭਾਨ ਸਿੰਘ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਤੇ ਮੈਂ ਆਪਣੀ ਤੰਦੇਹੀ ਨਾਲ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਜੀ ਅੱਜ ਸਾਰੇ ਪਿੰਡ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪਿੱਠ ਤੇ ਥਾਪੜਾ ਦੇ ਕੇ ਮੈਨੂੰ ਸਹਿਮਤੀ ਨਾਲ ਸਰਪੰਚ ਬਣਾਇਆ ਤੇ ਪਿੰਡ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਜੋ ਚੱਲ ਰਹੇ ਨੇ ਚਾਹੇ ਬਾਕੀ ਪੈਂਡਿੰਗ ਨੇ ਉਹਨਾਂ ਨੂੰ ਵੀ ਇਮਾਨਦਾਰੀ ਦੇ ਨਾਲ ਕਰਾਂਗਾ ਤੇ ਐਮਐਲਏ ਸਾਹਿਬ ਨੇ ਅੱਜ ਮੇਰੀ ਪਿੱਠ ਤੇ ਥਾਪੜਾ ਦਿੱਤਾ ਹੈ ਤੇ ਮੈਂ ਇਮਾਨਦਾਰੀ ਨਾਲ ਤੰਦੇਹੀ ਨਾਲ ਆਪਣਾ ਫਰਜ਼ ਨਿਭਾਵਾਂਗਾ ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਬਟਾਲੇ ਹਲਕੇ ਵਿਖੇ ਪਿੰਡ ਕੋਟਲੀ ਭਾਨ ਸਿੰਘ ਵਿਖੇ ਸਰਬਸੰਮਤੀ ਹੋਈ ਹੈ ਔਰ ਸਰਬਸੰਮਤੀ ਨਾਲ ਸਾਰੇ ਪਿੰਡ ਵਾਸੀਆਂ ਨੇ ਆਪਣੇ ਕੰਮ ਕਰਨ ਵਾਲੇ ਆਗੂਆਂ ਨੂੰ ਜਿਹੜਾ ਫਤਵਾ ਦਿੱਤਾ ਹੈ ਮੈਂ ਬਾਕੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਨਾ ਵਾਂ ਧੜੇ ਬੰਦੀਆਂ ਤੋਂ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ ਸਾਰੇ ਰਲ ਕੇ ਉਹਨਾਂ ਦਾ ਸਾਥ ਦਿਓ ਤਾਂ ਜੋ ਕਿ ਆਪਣੇ ਪਿੰਡਾਂ ਦੀ ਨਿਹਾਰ ਬਦਲ ਸਕੇ ਧੜੇ ਬੰਦੀਆਂ ਤੋਂ ਪਿੰਡ ਮੁਕਤ ਹੋ ਸਕੇ ਜਿਹੜਾ ਕੰਮ ਵਾਲਾ ਬੰਦਾ ਹੈ ਉਹਨੂੰ ਲੋਕ ਅੱਗੇ ਲੈ ਕੇ ਉਹਨ ਮੈਂ ਇਸ ਆਪਣੇ ਪਿੰਡ ਦੇ ਸਾਰੇ ਨਗਰ ਨੂੰ ਮੁਬਾਰਕਬਾਦ ਦੇਣਾ ਔਰ ਇਹਨਾਂ ਦੀ ਸੋਚ ਨੂੰ ਮੁਬਾਰਕਬਾਦ ਦੇਣਾ ਔਰ ਮੈਂ ਆਪਣੇ ਭਰਾ ਨੂੰ ਮੁਬਾਰਕਬਾਦ ਦੇਣਾ ਜਿਨ੍ਹਾਂ ਨੂੰ ਇਹਨਾਂ ਸਾਰੇ ਪਿੰਡ ਵਾਸੀਆਂ ਨੇ ਸਰਬਸਮਤੀ ਦਾ ਆਗੂ ਲਾਇਆ ਬਹੁਤ ਬਹੁਤ ਧੰਨਵਾਦ ਬਿਊਰੋ ਰਿਪੋਰਟ ਜੀਕੇਆ ਟੀਵੀ ਸਰਕਾਰ ਦੇ ਵੱਲੋਂ 5 ਲੱਖ ਰੁਪਏ ਦੀ ਗਰੰਟੀ ਦਿੱਤੀ ਜਾਏਗੀ ਤੁਹਾਨੂੰ ਦੱਸਦੀ ਹੈ ਕਿ ਪਿੰਡ ਬਟਾਲਾ ਕੋਟਲੀ ਭਾਨ ਸਿੰਘ ਵਿਖੇ ਸਰਬਸਮਤੀ ਨਾਲ ਬਣਾਇਆ ਗਿਆ ਸਰਪੰਚ 15 ਤਰੀਕ ਨੂੰ ਪੰਚਾਇਤੀ ਚੋਣਾਂ ਹੋ ਜਾਰੀਆਂ ਜਿਸ ਦੇ ਚੱਲਦੇ ਅੱਜ ਇਸ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਏਗਾ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ 5 ਲੱਖ ਦੀ ਗ੍ਰਾਂਟ ਦੇ ਨਾਮ ਵਜੋਂ ਦਿੱਤੀ ਜਾਏਗੀ ਉਹ ਗ੍ਰਾਂਟ ਪਿੰਡ ਦੇ ਕੰਮਾਂ ਵਾਸਤੇ ਲਗਾਈ ਜਾਏਗੀ ਬਟ ਆਲ ਦੇ ਪਿੰਡ ਕੋਟਲੀ ਪਾਸਿੰਗ ਵਿੱਚ ਵੀ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮ ਐਲ ਏ ਬਟਾਲਾ ਨੇ ਕੋਟਲੀ ਭਾਨ ਸਿੰਘ ਦੇ ਸਰਪੰਚ ਨੂੰ ਸਰੋਪਾ ਪਾ ਕੇ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਬਟਾਲਾ ਦੀ ਲੋਕਾਂ ਨੂੰ ਅਤੇ ਨਾਲ ਹੀ ਸਰਪੰਚ ਨੂੰ ਕਿਹਾ ਕਿ ਤਕੜੇ ਹੋ ਕੇ ਕੰਮ ਕਰੋ ਅਤੇ ਆਪਣੇ ਪਿੰਡ ਵਾਸਤੇ ਸਰਪੰਚ ਨੇ ਵੀ ਕਿਹਾ ਕਿ ਸਰਪੰਚ ਜੋ ਜ਼ਿੰਮੇਵਾਰੀ ਮੇਰੇ ਪਿੰਡ ਦੀ ਲੋਕਾਂ ਨੇ ਮੈਨੂੰ ਲਈ ਹੈ ਮੈਂ ਪੂਰੀ ਮਾਨਤਾ ਦੇ ਨਾਲ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਦਿਨ ਰਾਤ ਹਾਜ਼ਰ ਹਾਂ ਸਰਪੰਚ ਜਗਤਿੰਦਰ ਸਿੰਘ ਟਿੰਕੂ ਕੋਟਲੀ ਪੰਸ ਸਿੰਘ ਬਟਾਲਾ ਦੇ ਵੱਲੋਂ ਵਾਦੀ ਕੀਤੇ ਗਏ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਹੋ ਤੁਸੀਂ ਸੁਣੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਬਹੁਤ-ਬਹੁਤ ਭਗਵੰਤ ਮਾਨ ਸਿੰਘ ਜੀ ਆਪ ਜੀ ਸਰਕਾਰ ਦਾ ਧੰਨਵਾਦ ਕਰਦਾ ਹਾਂ ਐਮਐਲਏ ਸਰੀ ਕਲਸੀ ਜੀ ਦਾ ਹਲਕਾ ਬਟਾਲਾ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ಗ್ರಾಮ ਪੰਚਾਇਤ ਗੁਰਦੀ ਭਾਂ ਸਿੰਘ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਮੈਂ ਆਪਣੀ ਤਾਂ ਦੇਹੀ ਨਾਲ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਜੀ ਅੱਜ ਸਾਰੇ ਪਿੰਡ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਪਿੱਠ ਤੇ ਥਾਪੜਾ ਦੇ ਕੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਪਿੰਡ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਜੋ ਚੱਲ ਰਹੇ ਨੇ ਚਾਹੇ ਬਾਕ ਤੇ ਐਮਐਲਏ ਸਾਹਿਬ ਨੇ ਅੱਜ ਮੇਰੀ ਪਿੱਠ ਤੇ ਥਾਪੜਾ ਦਿੱਤਾ ਹੈ ਤੇ ਮੈਂ ਇਮਾਨਦਾਰੀ ਨਾਲ ਤਾਂ ਦੇਹੀ ਨਾਲ ਆਪਣਾ ਫਰਜ਼ ਨਿਭਾਵਾਂਗਾ। ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਬਟਾਲੇ ਹਲਕੇ ਵਿਖੇ ਪਿੰਡ ਪੋਟਲੀ ਪਾਨ ਸਿੰਘ ਵਿਖੇ ਅ ਸਰਬਸੰਮਤੀ ਹੋਈ ਹੈ ਔਰ ਸਰਬਸੰਮਤੀ ਨਾਲ ਸਾਰੇ ਪਿੰਡ ਵਾਸੀਆਂ ਨੇ ਆਪਣੇ ਕੰਮ ਕਰਨ ਵਾਲੇ ਆਗੂਆਂ ਨੂੰ ਜਿਹੜਾ ਫਤਵਾ ਦਿੱਤਾ ਹੈ ਮੈਂ ਬਾਕੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ ਢੜੇ ਬੰਦੀਆਂ ਤੋਂ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ ਸਾਰੇ ਰਲ ਕੇ ਉਹਨਾਂ ਦਾ ਸਾਥ ਦਿਓ ਤਾਂ ਜੋ ਕਿ ਆਪਣੇ ਪਿੰਡਾਂ ਦੀ ਨਿਹਾਰ ਬਦਲ ਸਕੇ ਢੜੇ ਬੰਦੀਆਂ ਤੋਂ ਪਿੰਡ ਮੁਕਤ ਹੋ ਸਕੇ ਜਿਹੜਾ ਕੰਮ ਵਾਲਾ ਬੰਦਾ ਉਹਨੂੰ ਲੋਕ ਅੱਗੇ ਲੈ ਕੇ ਹੁਣ ਮੈਂ ਇਸ ਆਪਣੇ ਪਿੰਡ ਦੇ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਨਾ ਔਰ ਇਹਨਾਂ ਦੀ ਸੋਚ ਨੂੰ ਮੁਬਾਰਕਬਾਦ ਦਿੰਨਾ ਔਰ ਮੈਂ ਆਪਣੇ ਭਰਾ ਨੂੰ ਮੁਬਾਰਕਬਾਦ ਦਿੰਨਾ ਜਿਨ੍ਹਾਂ ਨੂੰ ਇਹਨਾਂ ਸਾਰੇ ਪਿੰਡ ਵਾਸੀਆਂ ਨੇ ਸਰਬਸੰਮਤੀ ਦਾ ਆਗੂ ਲਾਇਆ ਬਹੁਤ ਬਹੁਤ ਧੰਨਵਾਦ